ਕਈ ਵਾਰੀ ਜਿਸ ਭੈਣ ਦੇ ਘਰ ਔਲਾਦ ਨਾ ਨਾ ਹੋਵੇ, ਉਹਦਾ ਜੂਠਾ ਪਾਣੀ ਜੇ ਦੂਜਾ ਕੋਈ ਬੱਚਾ ਪੀਣ ਵੀ ਲੱਗੇ ਨਾ, ਕਹਿਣਗੇ ਨਹੀਂ, ਇਹਦਾ ਜੂਠਾ ਪਾਣੀ ਨਾ ਪੀ। ਖੁਸ਼ੀ ਦੇ ਮੌਕੇ ਤੇ ਮੈਂ ਬੇਨਤੀ ਕਰਨ ਲੱਗਾ, ਆਪਣੇ ਘਰ ਬੱਚੇ ਨੇ ਜਨਮ ਲੈਣਾ ਹੋਵੇ, ਕਦੀ ਉਸ ਭੈਣ ਕੋਲੋਂ ਕਿਸੇ ਨੇ ਗੁੜ੍ਹਤੀ ਦਵਾਈ ਹੈ ਜਿਹਦੇ ਘਰ ਔਲਾਦ ਨਾ ਹੋਵੇ? ਕੋਈ ਟਾਵਾਂ ਪਰਿਵਾਰ ਹੋਵੇਗਾ ਜਿਹੜਾ ਕਹੇਗਾ ਇਹਨੂੰ ਵੀ ਖੁਸ਼ੀ ਦਾ ਮੌਕਾ ਦਿਓ, ਫਿਰ ਕੀ ਹੋਇਆ ਜਿਹਦੇ ਔਲਾਦ ਨਹੀਂ ਹੈਗੀ। ਤੇ ਮਾਫ ਕਰਨਾ, ਇਹ ਸ਼ਬਦ ਕਈਆਂ ਨੂੰ ਚੁਭਣੇ ਨੇ। ਕਦੀ ਸਮਾਜ ਵਿੱਚ ਵੇਖਿਓ, ਉਹ ਭੈਣਾਂ ਸਾਡੀਆਂ ਕਿੰਨੀਆਂ ਪੀੜਤ ਹੁੰਦੀਆਂ ਹੋਣਗੀਆਂ ਜਿਨ੍ਹਾਂ ਨੂੰ ਇਹ ਸ਼ਬਦ ਰੋਜ਼ ਸੁਣਨੇ ਪੈਂਦੇ ਹੋਣਗੇ ਵੀ ਇਹਦੇ ਘਰ ਔਲਾਦ ਹੈ ਨਹੀਂ। ਕਈ ਵਾਰੀ ਇਦਾਂ ਦੇ ਸ਼ਬਦ ਹੀ ਬੋਲਦੇ, ਭੈਣੇ ਬੱਚਾ ਬੱਚਾ ਨਹੀਂ ਹੈਗਾ ਕੋਈ। ਇਹ ਵੀ ਛੱਡੋ, ਉਹ ਕਹਿੰਦੀ ਦੋ ਧੀਆਂ ਨੇ, ਅੱਛਾ ਪੁੱਤ ਹੈ ਨਹੀਂ। ਮਤਲਬ ਧੀਆਂ ਹੋਣ ਤੋਂ ਬਾਅਦ ਪੁੱਤ ਸ਼ਬਦ ਕਹਿ ਕੇ ਉਹਨੂੰ ਅਹਿਸਾਸ ਕਰਾਉਣਾ ਹੈ ਕਿ ਤੁਹਾਡੀ ਜੜ ਅਜੇ ਲੱਗੀ ਨਹੀਂ, ਜੜ ਪੁੱਤ ਹੋਣ ਨਾਲ ਹੀ ਲੱਗਣੀ ਹੈ। ਪੱਗਾਂ ਵਾਲਿਓ, ਇਹਨਾਂ ਗੱਲਾਂ ਤੋਂ ਉੱਪਰ ਉੱਠੋ। ਧੀਆਂ ਪੁੱਤਾਂ 'ਚ ਕੋਈ ਫਰਕ ਨਹੀਂ, ਬੱਚੇ ਬੱਚਿਆਂ 'ਚ ਕੋਈ ਫਰਕ ਨਹੀਂ। ਆਪਣੀਆਂ ਧੀਆਂ ਨੂੰ ਮੈਂ ਤਾਂ ਕਈ ਵਾਰੀ ਕਹਿਣਾ ਹੁੰਦਾ, ਕੱਲ੍ਹ ਨੂੰ ਸਮਾਜ ਵਿੱਚ ਇੱਦਾਂ ਦੀ ਤਿਆਰੀ ਰੱਖੋ ਕਿ ਹੇ ਸੱਚਿਆ ਪਾਤਸ਼ਾਹ, ਪੁੱਤ ਦੇਣਾ ਤਾਂ ਠੀਕ ਹੈ, ਧੀ ਦੇਣੀ ਤਾਂ ਠੀਕ ਹੈ, ਮਹਾਰਾਜ ਸਾਨੂੰ ਸੰਤੁਸ਼ਟੀ ਬਖਸ਼ਿਸ਼ ਕਰਿਓ, ਬਸ ਸਾਨੂੰ ਅੰਦਰੋਂ ਰਜਾ ਦਿਓ। ਤੇ ਬੇਬੇ ਨਾਨਕੀ ਨੂੰ ਨਾ ਅੰਦਰੋਂ ਕਿੰਨਾ ਕੁ ਪਰਮੇਸ਼ਰ ਨੇ ਤ੍ਰਿਪਤ ਕੀਤਾ ਹੋਏਗਾ ਕਿ ਬੇਬੇ ਨਾਨਕੀ ਦੇ ਅੰਦਰੋਂ ਖੁਆਇਸ਼ ਹੀ ਨਹੀਂ ਰਹੀ, ਤਮੰਨਾ ਹੀ ਨਹੀਂ ਰਹੀ। ਤੇ ਨਾ ਭਾਈਆ ਜੈ ਰਾਮ ਨੇ ਕਦੀ ਮਿਹਣਾ ਹੀ ਮਾਰਿਆ ਤੇਰੇ ਘਰ ਔਲਾਦ ਦੇ ਨਹੀਂ, ਨਾ ਕਦੀ ਪਰਿਵਾਰ ਦੇ ਮੈਂਬਰ ਨੇ ਮਿਹਣਾ ਮਾਰਿਆ। ਤੋ ਇਸ ਮਾਲਕ ਦੀ ਇਸ ਸਿੱਖਿਆ ਨੂੰ ਸਮਝ ਕੇ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਨਾ ਹੈ। ਆਪਾਂ ਸਾਰੇ ਗ੍ਰਸਤੀ ਬੈਠੇ ਹਾਂ, ਗ੍ਰਸਤ ਦੀਆਂ ਇਹਨਾਂ ਕੁੰਡੀਆਂ ਨੂੰ ਆਪਣੇ ਗੁਰੂ ਦੀ ਗੋਦ ਵਿੱਚ ਬੈਠ ਕੇ ਸਮਝਣਾ। ਪਾਤਸ਼ਾਹ ਕਹਿੰਦੇ ਜਗ ਜੀਵਨ ਦਾਤਾ ਪਾਇਆ, ਜਗਤ ਨੂੰ ਜੀਵਨ ਦੇਣ ਵਾਲਾ ਦਾਤਾ ਵਾਹਿਗੁਰੂ। ਅੱਛਾ, ਜੀਵਨ ਸਰੀਰਕ ਤੌਰ ਤੇ ਆ ਵੀ ਰੋਟੀ ਹੋਵੇ, ਕੱਪੜਾ ਹੋਵੇ, ਮਕਾਨ ਹੋਵੇ, ਗੱਡੀਆਂ ਹੋਣ, ਸਾਧਨ ਹੋਣ, ਪਰ ਇੱਕ ਅੰਦਰ ਦਾ ਜੀਵਨ ਵੀ ਹੁੰਦਾ ਹੈ। ਕਿਹੜਾ? ਜਦੋਂ ਤੁਹਾਡੇ ਕੋਲ ਅੰਦਰੋਂ ਜੀਵਨ ਵਧੀਆ ਨਾ ਤੁਹਾਡਾ, ਤੇ ਫਿਰ ਪਿਆਰਿਓ ਤੁਸੀਂ ਐਦਾਂ ਸੁੱਕੀ ਰੋਟੀ ਵੀ ਅਚਾਰ ਨਮਕ ਭੋਗ ਕੇ ਖਾਓਗੇ ਨਾ, ਤੁਹਾਨੂੰ ਸਵਾਦ ਆਏਗਾ। ਤੇ ਜੇ ਤੁਹਾਡਾ ਅੰਦਰ ਦਾ ਜੀਵਨ ਵਧੀਆ ਨਹੀਂ ਨਾ, ਮੈਂ ਤਾਂ ਕਈ ਵਾਰੀ ਵੇਖਦਾ ਹੁੰਦਾ ਸੀ ਨਾ, ਆ ਤਿੰਨ ਕੁ ਦਿਨ ਪਹਿਲਾਂ ਕਾਨਪੁਰ ਯੂਪੀ ਗਏ ਤੇ ਅਸੀਂ ਅਸੀਂ ਉੱਥੋਂ ਆਪਣਾ ਯੂਪੀ ਤੋਂ ਵਾਪਸ ਆਉਂਦਿਆਂ ਆਉਂਦਿਆਂ ਜਦੋਂ ਅਸੀਂ ਆ ਦਿੱਲੀ ਦੇ ਵੱਲ ਨੂੰ ਆਉਂਦੇ ਗਏ ਤੇ ਰਸਤੇ 'ਚ ਨਾ ਕੁਝ ਦਿੱਲੀ ਵਿੱਚ ਕੁਝ ਇੱਦਾਂ ਦੇ ਏਰੀਆ ਜਿੱਥੇ ਝੌਂਪੜੀਆਂ ਨੇ, ਤੇ ਜਦੋਂ ਅਸੀਂ ਗੱਡੀ ਉਹਨਾਂ ਦੇ ਲਾਗਿਓਂ ਦੀ ਕੱਢੀ ਤੇ ਪੱਥਰ ਤੇ ਰੱਖ ਕੇ ਨਾ ਕੋਈ ਚਟਣੀ ਤੇ ਰਗੜ ਰਹੇ ਸੀ, ਤੇ ਲਾਗੇ ਚਟਨੀ ਰਗੜ ਰਿਹਾ, ਲਾਗੇ ਨਿਆਣੇ ਹੱਸ ਰਹੇ, ਤੇ ਮੈਂ ਅਸੀਂ ਮਨ 'ਚ ਸੋਚ ਰਹੇ ਸੀ ਵੀ ਆਹ ਇਹਨਾਂ ਦੀ ਜ਼ਿੰਦਗੀ ਆ ਵੀ ਇੱਕ ਝੁੱਗੀ ਆ, ਉਹਦੇ 'ਚ ਹੀ ਦੋ ਜੀ ਤਿੰਨ ਜੀ ਰਹਿੰਦੇ ਆ, ਤੇ ਚਟਨੀ ਖੁੱਲ੍ਹੇ ਅਸਮਾਨ ਦੇ ਵਿੱਚ ਇੱਕ ਪੱਥਰ ਤੇ ਰੱਖ ਕੇ ਰਗੜ ਰਹੇ ਆ। ਪਰ ਕਮਾਲ ਦੀ ਗੱਲ ਵੇਖੋ, ਉਹਨਾਂ ਦੇ ਜਵਾਕ ਤੇ ਉਹ ਫੇਰ ਵੀ ਹੱਸ ਰਹੇ ਆ। ਤੇ ਸਾਡੇ ਘਰਾਂ 'ਚ ਨਾ ਡਿਨਰ ਸੈੱਟ ਮਹਿੰਗੇ ਮਹਿੰਗੇ, ਕਈ ਕਹਿਣਗੇ ਜੀ ਇਹ ਇਹ ਬਹੁਤ ਮਹਿੰਗਾ ਹੈ, ਪੰਦਰਾਂ ਹਜ਼ਾਰ ਦਾ ਸੈੱਟ ਹੈ, ਤਰ੍ਹਾਂ ਤਰ੍ਹਾਂ ਦੀਆਂ ਸਬਜ਼ੀਆਂ ਪਈਆਂ ਹੁੰਦੀਆਂ ਨੇ, ਤਰ੍ਹਾਂ ਤਰ੍ਹਾਂ ਦੇ ਰਾਇਤੇ ਪਏ ਹੁੰਦੇ ਨੇ, ਵਿੱਚ ਪਾਪੜ ਲਾ ਕੇ ਰੱਖੇ ਹੁੰਦੇ ਨੇ, ਸਲਾਦ ਡਿਜ਼ਾਈਨ ਨਾਲ ਕੱਟਿਆ ਹੁੰਦਾ ਵਾ। ਤੇ ਕਈ ਵਾਰੀ ਖਾਣ ਲੱਗਿਆ ਪਤੀ ਪਤਨੀ ਲੜ ਪੈਂਦੇ ਆ, ਮੂੰਹ ਵਿੰਗਾ ਕੀਤਾ ਹੁੰਦਾ ਹੈ, ਰੋਟੀ ਬਣੀ ਬਣਾਈ ਵਿੱਚੇ ਰਹਿ ਜਾਂਦੀ ਹੈ। ਹੁਣ ਦੱਸਿਓ ਅਮੀਰ ਕੌਣ ਹੋਇਆ? ਉਹ ਝੌਂਪੜੀ 'ਚ ਬਹਿ ਕੇ ਚਟਨੀ ਅਚਾਰ ਰੋਟੀ ਤੇ ਰੱਖ ਕੇ ਵੀ ਖੁਸ਼ ਵਾ, ਕਈਆਂ ਨੂੰ ਵੱਡਿਆਂ ਮਹੱਲਾਂ 'ਚ ਵੀ ਹਾਸਾ ਨਹੀਂ ਆ ਰਿਹਾ।